ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਈ ਵੱਡੀ ਕਾਰਵਾਈ ਕਰਨ ਜਾ ਰਹੇ ਨੇ? ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ ਹਲਕਾ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਤੇ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਤੇ। ਹਾਲਾਂਕਿ ਬਿਕਰਮ ਮਜੀਠੀਆ ਦੇ ਪਰਿਵਾਰ ਵੱਲੋਂ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਦੂਸਰੇ ਪਾਸੇ ਪ੍ਰਧਾਨ ਵੱਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਸ਼ਬਦੀ ਹਮਲੇ ਕੀਤੇ ਗਏ ਕਿ ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸਾਡੇ ਤੇ ਕਾਰਵਾਈ ਕਰਵਾਈ ਹੈ। ਲੇਕਿਨ ਕੀ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸੰਦੇਸ਼ ਦੇ ਦਿੱਤੇ ਨੇ? ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ, ਚਰਨਜੀਤ ਸਿੰਘ ਚੰਨੀ ਦੀ ਆਖਰਕਾਰ ਸ਼ਾਮਤ ਕਿਉਂ ਆਉਣ ਵਾਲੀ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਰੌਲਾ ਪਾਇਆ ਹੈ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ।
ਬਹਿ ਕੇ ਜੀ। ਨਹੀਂ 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 ਨਹੀਂ, ਇੱਕ ਮਿੰਟ, ਬਹਿ ਕੇ, ਬਹਿ ਕੇ, ਉਹ ਪਿੱਛੇ ਅਸੀਂ ਪਿੱਛੇ ਕੈਮਰੇ ਤਾਂ ਲਾਏ ਸੀਗੇ ਤਾਂ ਕਿ ਤੁਸੀਂ ਬਹਿ ਕੇ ਸਵਾਲ ਕਰ ਸਕੋ।
ਜਵਾਬ ਦਿੱਤਾ ਜਿਹੜੇ ਵੈਂਟੀਲੇਟਰ ਪਾਏ।
ਸੀਐਮ ਨਹੀਂ, ਸਾਬਕਾ। ਹਾਂ ਹਾਂ।
ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਪੰਜਾਬ ਭਵਨ ਦੇ ਵਿੱਚ ਕਿ ਜਦੋਂ ਇਹ ਮੁੱਖ ਮੰਤਰੀ ਸੀਗਾ, ਇੱਕ ਪਲੇਅਰ ਵੀ ਪੇਸ਼ ਕੀਤਾ ਸੀਗਾ, ਉਹ ਪੈਸੇ ਦਿੱਤੇ ਸੀਗੇ, ਉਹਦੀ ਜਾਂਚ ਕਰਾਉਣ ਦੀ ਗੱਲ ਕਹੀ ਸੀਗੀ। ਉਹ ਜਾਂਚ ਕਿੱਥੇ ਖੜੀ ਆ, ਉਹ ਕੀ ਪਾਈ ਗਈ, ਕਿੱਥੇ ਕੀ ਕਾਰਵਾਈ ਕੀਤੀ ਉਹਦੇ?
ਦੱਸ ਦਾਂਗੇ ਜੀ, ਉਹਦਾ ਵੀ ਸਾਰਾ ਕੁਝ ਆਊਗਾ ਜੀ। ਜਿੰਨੀਆਂ ਵੀ ਜਾਂਚਾਂ ਚੱਲੀਆਂ ਨੇ, ਇਹ ਨਹੀਂ ਹੈਗਾ ਕੋਈ ਅਨਅਟੈਂਡਡ ਜਾਂ ਇਹੋ ਜਿਹੀ ਰਹਿ ਜੂਗੀ ਜਿਹੜੀ ਸਿਰੇ ਨਾ ਲੱਗੀ ਹੋਵੇ। ਕਈਆਂ ਦੇ ਵਿੱਚ ਅੱਗੇ ਵਾਲੀ ਪਾਰਟੀ ਜਿਹੜੀ ਆ ਉਹ ਡਰ ਜਾਂਦੀ ਹੈ ਜਾਂ ਕੋਈ ਸਬੂਤ ਦੇਣ ਤੋਂ ਉਹ ਜਿਹੜਾ ਕਤਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਦਬਾਅ ਪਾ ਲਿਆ ਜਾਂਦਾ ਹੋਣਾ, ਵਟਐਵਰ। ਤੇ ਪਰ ਉਹ ਪਲੇਅਰ ਨੇ ਆਪ ਆ ਕੇ ਕਿਹਾ ਸੀ, ਉਹਦੇ ਬਾਪੂ ਨੇ ਵੀ ਆ ਕੇ ਕਿਹਾ ਸੀ, ਸਾਨੂੰ ਦੋ ਕਿਹਾ ਸੀ ਤੇ 2 ਲੱਖ ਤਾਂ ਕਿਹਾ ਨਹੀਂ ਹੋਣਾ। ਫਿਰ ਜਦੋਂ ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ Bhagwant Mann ਮੇਰੇ ਨਾਲ ਪ੍ਰਾਪਰਟੀ ਬਦਲਾ ਲੇ। ਮੈਂ ਕਿਹਾ ਵੀ ਅੱਜ ਵੀ ਬਦਲਾ ਲਾ। ਮੈਂ ਅੱਜ ਵੀ ਕਹਿਣਾ, ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ, ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ 9-9 ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। 9 ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਮਸੀਹੇ ਨੇ ਇਹ ਸਾਰੇ। ਹੁਣ ਦੇਖੋ, ਕਾਂਗਰਸ ਦੀ ਹਾਲਤ ਦੇਖ ਲਓ। ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ 500 ਕਰੋੜ ਵਾਲੀ ਚੀਜ਼ 350 ਕਰੋੜ ਚ ਲਈ, ਮੇਰਾ 150 ਕਰੋੜ ਬਚ ਗਿਆ।
ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ 350 ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਈ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, 500 ਤੇ ਜਾ ਵੜੀ, 350 ਵਾਲੇ ਤੋਂ 150 ਵੱਧ ਗਈ। ਦੁਖੀ ਨੇ ਵੜਿੰਗ, ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ 500 ਤੇ ਗੱਲ ਅੜ ਗਈ ਤਾਂ ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ।
ਇਹ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਉਹਨਾਂ ਸਾਰੀਆਂ ਚੀਜ਼ਾਂ ਦੀ ਜਾਂਚ ਹੋਵੇਗੀ, ਕਿਹੜੇ ਖਿਡਾਰੀ ਨੇ ਸਾਨੂੰ 2 ਲੱਖ ਕੇ 2 ਕਰੋੜ ਰੁਪਈਆ ਕਿਹਾ। ਉਹਨਾਂ ਕਿਹਾ ਕਿ ਇਹਨਾਂ ਦੇ ਭਾਂਜਿਆਂ ਦੇ ਘਰ ਦੇ ਵਿੱਚੋਂ 9-9 ਕਰੋੜ ਰੁਪਏ, 9-9 ਕਰੋੜ ਰੁਪਏ ਨਿਕਲਿਆ ਹੈ। ਮੈਂ ਅਦਲਾ ਬਦਲੀ ਕਰਨਾ ਚਾਹੁੰਦਾ ਹਾਂ ਚਰਨਜੀਤ ਸਿੰਘ ਚੰਨੀ ਅਤੇ ਆਪ ਦੀ ਜਾਇਦਾਦ ਦੀ। ਮੈਂ ਆਪਣੇ ਭਾਂਜਿਆਂ ਦੀ ਵੀ ਜਿਹੜੀ ਪ੍ਰਾਪਰਟੀ ਹੈ, ਉਹਨਾਂ ਨੂੰ ਵੀ ਐਕਸਚੇਂਜ ਕਰਨਾ ਚਾਹੁੰਦਾ ਹਾਂ। ਇਹ ਲੋਕਾਂ ਦੇ ਮਸੀਹਾ ਨਹੀਂ, ਇਹ ਲੋਕਾਂ ਨੂੰ ਲੁੱਟਣ ਵਾਲੇ ਨੇ। ਇਹਨਾਂ ਨੇ ਕਿੰਨਾ ਕੁ ਪੈਸਾ ਦਿੱਤਾ ਮੁੱਖ ਮੰਤਰੀ ਦੀ ਕੁਰਸੀ ਲੈਣ ਵਾਸਤੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਜਦੋਂ 111 ਦਿਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਬਣੇ ਸੀ ਚਰਨਜੀਤ ਸਿੰਘ ਚੰਨੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ? ਯਾਨੀ ਕਿ ਇੰਜ ਲੱਗ ਰਿਹਾ ਹੈ ਕਿ ਹੌਲੀ-ਹੌਲੀ ਜਾਂਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਸਾਰੇ ਆਗੂਆਂ ਦੀ ਕਰਾਉਣਗੇ, ਕਿਉਂਕਿ ਸੱਚਮੁੱਚ ਹੀ ਜੋ ਕੁਝ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਡਰਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇਹਨਾਂ ਦੀਆਂ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਟੇਬਲ ਤੇ ਨੇ। ਹੌਲੀ ਹੌਲੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਇਹਨਾਂ ਦੀਆਂ ਫਾਈਲਾਂ ਦੀ ਜਾਂਚ ਪੜਤਾਲ ਕਰਨਗੇ। ਜੇਕਰ ਕਿਸੇ ਵੀ ਤਰ੍ਹਾਂ ਕੋਈ ਤਰੁੱਟੀ ਪਾਈ ਗਈ, ਕਮੀ ਪਾਈ ਗਈ, ਚਾਹੇ ਉਹ ਚਰਨਜੀਤ ਸਿੰਘ ਚੰਨੀ ਵੀ ਕਿਉਂ ਨਾ ਹੋਵੇ, ਉਹਨਾਂ ਉੱਤੇ ਵੀ ਪੰਜਾਬ ਸਰਕਾਰ ਵੱਲੋਂ ਕਾਰਵਾਈ ਹੋ ਸਕਦੀ ਹੈ, ਜਿਸ ਤਰ੍ਹਾਂ ਵੱਡੀ ਕਾਰਵਾਈ ਹੋਈ ਬਿਕਰਮ ਮਜੀਠੀਆ ਅਤੇ ਬਿਕਰਮ ਮਜੀਠੀਆ ਦੇ ਪਰਿਵਾਰ ਤੇ। ਧੰਨਵਾਦ।